ਇੱਕ ਸਵਾਲ ਤੁਹਾਡੇ ਮਨਾਂ 'ਚ ਇਹ ਵੀ ਰਹਿੰਦਾ, ਮੈਂ ਕਈ ਬੱਚਿਆਂ ਨੂੰ ਦੇਖਿਆ ਵੀ ਹੈਗਾ ਪਰਸਨਲੀ, ਉਹ ਇਹ ਕਹਿੰਦੇ ਆ ਵੀ SOFT COPY ਜਿਹੜੀ ਹੈਗੀ ਆ ਅਸੀਂ ਉਹਦੇ ਨਾਲ ਜਿਹੜਾ ਹੈਗਾ ਟੈਕਸਟ ਬੁੱਕਸ ਨੂੰ ਸਾਰ ਲਈਏ, ਹੈ ਨਾ, ਕੀ SOFT COPY ਪੜ੍ਹਨੀ ਚਾਹੀਦੀ ਹੈ ਜਾਂ ਫਿਰ HARD COPY ਲੈਣੀਆਂ ਜ਼ਰੂਰੀ ਨੇ, ਹੈ ਨਾ। ਕਈ ਬੱਚਿਆਂ ਦੇ ਮਨ 'ਚ ਹੈਗਾ, ਕਈਆਂ ਨੂੰ SOFT COPY ਮਿਲ ਵੀ ਜਾਂਦੀਆਂ ਨੇ, ਭਾਵੇਂ ਸਟੀਕ ਹੋਵੇ ਜਾਂ ਪੰਜਾਬੀ ਲਿਟਰੇਚਰ ਦੀਆਂ ਜਿਹੜੀਆਂ ਟੈਕਸਟ ਬੁੱਕਸ ਨੇ, ਉਹ ਜਿਹੜੀਆਂ ਕਿਤਾਬਾਂ ਨੇ। ਹੁਣ ਦੋ ਕੁ ਮਿੰਟ ਦੇ ਵਿੱਚ ਇਹ ਕਹਾਣੀ ਸਮਝ ਲਿਓ। ਦੇਖੋ ਪਤਾ ਕੀ ਹੈ, ਜਿਹੜਾ ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਨਹੀਂ ਅਸੀਂ ਇਨਵੈਸਟ ਨਹੀਂ ਕਰਨਾ ਚਾਹੁੰਦੇ, ਵੈਸੇ ਤਾਂ ਮੈਂ ਹਮੇਸ਼ਾ ਹੀ ਤੁਹਾਨੂੰ ਕਿਹਾ ਹੋਇਆ ਵੀ ਦੋ ਚੀਜ਼ਾਂ ਨੂੰ ਲੈ ਕੇ ਕਦੇ ਵੀ ਕੰਜੂਸੀ ਨਹੀਂ ਕਰਨੀ। ਕਿਹੜੀਆਂ ਕਿਹੜੀਆਂ ਦੋ ਚੀਜ਼ਾਂ? ਇੱਕ ਕਿਤਾਬਾਂ ਨੂੰ ਲੈ ਕੇ, ਇੱਕ ਹੈਲਥ ਨੂੰ ਲੈ ਕੇ, ਹੈ ਨਾ। ਜਦੋਂ ਤੁਹਾਨੂੰ ਲੱਗੇ ਵੀ ਇਹ ਕਿਤਾਬ ਬਹੁਤ ਵਧੀਆ ਤੇ ਮੈਂ ਖਰੀਦਣੀ ਆ, ਫਿਰ ਇਹ ਨਹੀਂ ਸੋਚਣਾ ਵੀ ਉਹ ਕਿੰਨੇ ਦੀ ਆ, ਚਾਰ ਸੌ, ਪੰਜ ਸੌ, ਛੇ ਸੌ, ਇਹ ਨਹੀਂ ਸੋਚਣਾ। ਫਿਰ ਕਿਤਾਬ ਖਰੀਦਣ ਵੇਲੇ ਕਦੇ ਨਹੀਂ ਸੋਚਣਾ, ਜਿੰਨਾ ਕੋ ਉਹ ਠੀਕ ਹੈ, ਬਜਟ ਵੀ ਅਲਾਉ ਕਰਨਾ ਚਾਹੀਦਾ, ਪਰ ਮੇਰੇ ਹਿਸਾਬ ਨਾਲ ਕਿਤਾਬਾਂ ਉਨੀਆਂ ਮਹਿੰਗੀਆਂ ਹੈ ਨਹੀਂ ਗੀਆਂ, ਹੈ ਨਾ, ਇੱਕ ਵਾਰੀ ਲੈਣੀਆਂ ਅਸੀਂ, ਵਾਰ-ਵਾਰ ਨਹੀਂ ਲੈਣੀਆਂ। ਦੂਸਰੀ ਗੱਲ ਇਹ ਹੈਗੀ ਆ ਵੀ ਮੰਨ ਲਓ ਜਿਵੇਂ ਤੁਹਾਨੂੰ ਮੈਂ ਕਿਹਾ ਹੈਲਥ ਨੂੰ ਲੈ ਕੇ, ਹੈਲਥ ਨੂੰ ਲੈ ਕੇ ਵੀ ਨਹੀਂ ਕਦੇ ਸੋਚਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਿਰ ਬਾਅਦ ਚ ਪੇ ਕਰਨਾ ਪੈ ਸਕਦਾ। ਸ਼ੁਰੂ ਚ ਅਸੀਂ ਸੋਚਦੇ ਹਾਂ ਅਸੀਂ ਟੈਸਟ ਕਿਉਂ ਕਰਵਾਈਏ, ਅਸੀਂ ਇਹ ਕਿਉਂ ਕਰੀਏ, ਪਰ ਬਾਅਦ ਚ ਲੌਂਗ ਟਰਮ ਚ ਹੋ ਸਕਦਾ ਸਾਨੂੰ ਬਾਅਦ ਚ ਇਹ ਪਤਾ ਲੱਗੇ ਵੀ ਅਸੀਂ ਜੇ ਟਾਈਮ ਨਾਲ ਕਰ ਲੈਂਦੇ ਕੇਅਰ ਤਾਂ ਸ਼ਾਇਦ ਇਹ ਚੀਜ਼ ਉਨੀ ਨਹੀਂ ਵਧਣੀ ਸੀ। ਉਸੇ ਤਰੀਕੇ ਨਾਲ ਤੁਸੀਂ ਕਿਤਾਬਾਂ ਨੂੰ ਲੈ ਕੇ ਨਹੀਂ ਸੋਚਣਾ, ਹੈ ਨਾ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਹਾਂ ਸਰ ਅਸੀਂ ਨਹੀਂ ਪਰਚੇਜ਼ ਕਰਨਾ ਚਾਹੁੰਦੇ ਅਸੀਂ, ਤਾਂ ਫਾਇਦਾ ਤੇ ਨੁਕਸਾਨ ਦੱਸ ਦਿਓ ਤਾਂ ਕਿ ਸਾਨੂੰ ਕਲੀਅਰ ਹੋ ਜੇ। ਦੇਖੋ ਜੇ ਤੁਸੀਂ ਸਿਰਫ SOFT COPY ਤੋਂ ਪੜੋਗੇ, ਹੈ ਨਾ, ਇੱਕ ਤਾਂ ਤੁਹਾਨੂੰ ਪਤਾ ਹੈਗਾ ਵੀ SOFT COPY ਜਾਂ ਤਾਂ ਤੁਸੀਂ ਫੋਨ 'ਚ ਪੜੋਗੇ, ਹੈ ਨਾ, ਮੋਬਾਈਲ 'ਚ ਪੜੋਗੇ, ਜਾਂ ਤੁਸੀਂ ਲੈਪਟਾਪ ਵਗੈਰਾ 'ਚ ਪੜੋਗੇ, ਐਦਾਂ ਹੀ ਆ, ਜਾਂ ਤਾਂ ਸਿਸਟਮ 'ਚ ਪੜੋਗੇ, ਕਿਸੇ ਕੋਲ ਆਈਪੈਡ ਵਗੈਰਾ ਵੀ ਹੋ ਸਕਦਾ, ਐਦਾਂ ਪੜੋਗੇ। ਹੁਣ ਦੇਖੋ ਉਹਦੇ ਵਿੱਚ ਨਾ ਤੁਹਾਨੂੰ ਵੀ ਪਤਾ ਵੀ ਸਕਰੀਨ ਦੇ ਉੱਤੇ ਕਿਤਾਬਾਂ ਨੂੰ ਪੜ੍ਹਨਾ ਓਨਾ ਈਜ਼ੀ ਨਹੀਂ ਹੈਗਾ। ਅੱਜ ਕੱਲ੍ਹ ਬਹੁਤ ਸਾਰੀਆਂ ਐਪਲੀਕੇਸ਼ਨਸ ਵੀ ਆ ਗਈਆਂ ਨੇ ਜਿਹੜੀਆਂ ਤੁਹਾਨੂੰ ਕਿਤਾਬਾਂ ਇੱਦਾਂ ਰੀਡ ਕਰਨ ਲਈ ਬਹੁਤ ਫ੍ਰੀ 'ਚ ਅਵੇਲੇਬਲ ਕਰਵਾਉਂਦੀਆਂ ਨੇ, ਪਰ ਮੇਰੇ ਹਿਸਾਬ ਨਾਲ ਉਹ ਸਹੀ ਤਰੀਕਾ ਨਹੀਂ ਹੈਗਾ। ਕਿਉਂ? ਅੱਖਾਂ ਦੇ ਪੁਆਇੰਟ ਆਫ View ਤੋਂ ਵੀ ਠੀਕ ਨਹੀਂ ਹੈਗਾ, ਵੈਸੇ ਵੀ ਸਾਰਾ ਦਿਨ ਸਕਰੀਨ ਦੇ ਸਾਹਮਣੇ ਰਹਿੰਦੇ ਹੋ ਤੇ ਕਿਤਾਬਾਂ ਨੂੰ ਸਕਰੀਨ 'ਚ ਪੜ੍ਹਨਾ ਮੇਰੇ ਹਿਸਾਬ ਨਾਲ ਡਿਫਿਕਲਟ ਟਾਸਕ ਹੈਗਾ। ਭਾਵੇਂ ਅਸੀਂ ਕਿੰਨੇ ਵੀ ਅਪਡੇਟਡ ਹੋ ਜਾਈਏ, ਉਹ ਸਾਨੂੰ ਉਹਦਾ ਲਾਸ ਹੀ ਰਹਿਣਾ। ਇੱਕ ਗੱਲ। ਦੂਸਰੀ ਗੱਲ ਇਹ ਹੈਗੀ ਆ ਵੀ ਮੰਨ ਲਓ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਆ ਉਹ ਇਹ ਆ ਵੀ ਤੁਸੀਂ ਕੁਝ ਚੀਜ਼ਾਂ ਨੂੰ ਅੰਡਰਲਾਈਨ ਵੀ ਕਰਨਾ ਹੁੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਹੈ ਨਾ, ਜਦੋਂ ਮੈਂ ਟੈਕਸਟ ਬੁੱਕਸ ਬਾਰੇ ਦੱਸਿਆ ਸੀ ਵੀ ਕਿਹੜੀ ਚੀਜ਼ ਨੂੰ ਤੁਹਾਨੂੰ ਜਿਹੜਾ ਹੈਗਾ ਅੰਡਰਲਾਈਨ ਕਰਨ ਦੀ ਲੋੜ ਹੈਗੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਤੁਹਾਨੂੰ ਅੰਡਰਲਾਈਨ ਕਰਨ ਦੀ ਲੋੜ ਨਹੀਂ ਹੈਗੀ, ਹੈ ਨਾ, ਉਹ ਮੈਂ ਤੁਹਾਨੂੰ ਆਲਰੇਡੀ ਸਾਰਾ ਕੁਝ ਦੱਸ ਚੁੱਕਿਆ। ਹੁਣ ਮੰਨ ਲਓ ਜੇ ਤੁਸੀਂ ਕੁਝ ਅੰਡਰਲਾਈਨ ਕਰਨਾ ਫਿਰ ਕਿੱਦਾਂ ਕਰੋਗੇ? ਜਾਂ ਤਾਂ ਉਹਦੇ ਵਿੱਚ ਪੀਡੀਐਫ ਨੂੰ ਐਡਿਟ ਕਰੋਗੇ, ਹੈ ਨਾ, ਐਡਿਟ ਕਰਕੇ ਤੁਸੀਂ ਉਹਦੇ ਵਿੱਚ ਅੰਡਰਲਾਈਨ ਕਰੋਗੇ। ਅੱਜ ਕੱਲ੍ਹ ਟੈਕਨੋਲੋਜੀ ਆ ਗਈ ਆ, ਪਰ ਮੇਰੇ ਹਿਸਾਬ ਨਾਲ ਨਾ ਉਹ ਚੀਜ਼ ਉਨੀ ਕੰਫਰਟੇਬਲ ਨਹੀਂ ਹੈਗੀ ਜਿਹੜੀ ਹਾਰਡ ਕਾਪੀ ਦੇ ਵਿੱਚ ਤੁਸੀਂ ਅੰਡਰਲਾਈਨ ਕਰਦੇ ਹੋ ਜਾਂ hard copy different different colour pen ਦੇ ਯੂਜ਼ ਕਰਦੇ ਹੋ। ਉਹ ਮੇਰੇ ਹਿਸਾਬ ਨਾਲ SOFT COPY ਦੇ ਵਿੱਚ ਉਹ ਚੀਜ਼ ਤਾਂ ਵੀ ਕੰਫਰਟੇਬਲ ਨਹੀਂ ਰਹਿੰਦੀ ਹੈਗੀ।
ਤੀਸਰੀ ਚੀਜ਼, ਜਦੋਂ ਅਸੀਂ ਹੱਥ ਦੇ ਵਿੱਚ ਕਿਤਾਬਾਂ ਰੱਖਦੇ ਹਾਂ, ਸਾਨੂੰ ਉਹਨਾਂ ਜਿਹੜਾ ਹੈਗਾ ਜਿੰਨੀ ਰਿਵੀਜ਼ਨ ਦੇ ਵਿੱਚ ਵੀ ਉਨੀ ਪ੍ਰੋਬਲਮ ਨਹੀਂ ਹੁੰਦੀ ਹੈਗੀ, ਪਰ ਕਿਤਾਬਾਂ ਜਿਵੇਂ ਡਿਜੀਟਲ ਫਾਰਮ 'ਚ ਪੜ੍ਹ ਕੇ ਫਿਰ ਉਹਨਾਂ ਨੂੰ ਲੱਗਦਾ ਵੀ ਦੁਬਾਰਾ ਪੜ੍ਹਨਾ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਹੈਕਟਿਕ ਜਿਹਾ ਵਰਕ ਲੱਗਦਾ ਉਹ। ਤੇ ਮੇਰਾ ਪਰਸਨਲ ਸੁਜੈਸ਼ਨ ਤੁਹਾਨੂੰ ਇਹ ਆ, ਤੁਸੀਂ ਆਪਣੀ ਮਰਜ਼ੀ ਦੀ ਗੱਲ ਕਰੋ, ਕੋਈ ਪ੍ਰੋਬਲਮ ਨਹੀਂ, ਪਰ ਮੇਰਾ ਪਰਸਨਲ ਸੁਜੈਸ਼ਨ ਇਹ ਹੈਗਾ ਵੀ ਜ਼ਿਆਦਾ ਨਹੀਂ ਹੈਗੀਆਂ, ਗਿਆਰਾਂ ਕਿਤਾਬਾਂ ਨੇ ਤੇ ਜਿਹੜਾ ਹੈਗਾ ਸਟੀਕ ਦੀਆਂ ਕਿਤਾਬਾਂ ਨੇ, ਕੁਝ ਜ਼ਿਆਦਾ ਲੈਣ ਦੇਣ ਵੱਡਾ ਕੰਮ ਨਹੀਂ ਹੈਗਾ, ਹੈ ਨਾ। ਜਿੱਥੇ ਤੱਕ ਮੈਨੂੰ ਲੱਗਦਾ ਦੋ ਢਾਈ ਹਜ਼ਾਰ ਦੀਆਂ ਕਿਤਾਬਾਂ ਨੇ ਸਾਰੀਆਂ, ਤੇ ਉਹ ਤੁਸੀਂ ਐਟਲੀਸਟ ਜ਼ਰੂਰ ਪਰਚੇਸ ਕਰ ਲਓ। ਉਹਦੇ ਨਾਲ ਉਹਨੂੰ ਲੈ ਕੇ ਜ਼ਿਆਦਾ ਨਾ ਸੋਚੋ ਤੇ ਕਿਤਾਬਾਂ ਆਪਣੇ ਕੋਲ ਰੱਖੋ, ਕਿਉਂਕਿ ਕਿਤਾਬਾਂ ਤੁਹਾਡੇ ਕੋਲ ਰਹਿਣੀਆਂ ਨੇ ਨਾ, ਫਿਰ ਤੁਸੀਂ ਜਿਵੇਂ ਜੋ ਵੀ ਫਟਾਫਟ ਤੁਸੀਂ ਪੜ੍ਹਨ ਦੇ ਵਿੱਚ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋਣੀ, ਰਿਵੀਜ਼ਨ 'ਚ ਵੀ ਪ੍ਰੋਬਲਮ ਨਹੀਂ ਹੋਣੀ, ਅੰਡਰਲਾਈਨ ਕਰਨਾ ਕੁਛ ਟਾਸਕ ਨੂੰ ਉਹਦੇ 'ਚ ਵੀ ਪ੍ਰੋਬਲਮ ਨਹੀਂ ਹੋਣੀ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਅਸੀਂ ਸਟੀਕ ਪੜਾਂਗੇ ਨਾ, ਸਟੀਕ ਪੜਾਂਗੇ, ਉਹਦੇ ਵਿੱਚ ਕਈ ਸਾਰੇ ਸ਼ਲੋਕ ਹੋਣੇ ਬਾਬਾ ਫਰੀਦ ਜੀ ਦੇ ਜਿਹੜੇ ਨੈਤਿਕ ਮੁੱਲ ਵਿਧਾਨ ਨਾਲ ਜੁੜੇ ਹੋਣੇ ਆ, ਕਈ ਫਰੀਦ ਸ਼ਲੋਕ ਇੱਦਾਂ ਦੇ ਹੋਣੇ ਆ ਜਿਹੜੇ ਮੌਤ ਦੀ ਅਟਲਤਾ ਨੂੰ ਬਿਆਨ ਕਰਨਗੇ, ਕਈ ਸ਼ਲੋਕ ਇੱਦਾਂ ਦੇ ਹੋਣਗੇ ਜਿਹੜੇ ਪੰਜਾਬੀ ਸੱਭਿਆਚਾਰ ਦੀ ਗੱਲ ਕਰਨਗੇ, ਹੈ ਨਾ। ਤੇ ਇਹ ਫਿਰ ਉਹ ਉਹਦੇ ਵਿੱਚ ਤੁਸੀਂ ਨੋਟ ਕਰਦੇ ਜਾਓਗੇ ਵੀ ਇਹ ਸ਼ਲੋਕ ਉੱਥੇ ਕੰਮ ਆ ਸਕਦਾ, ਇਹ ਸ਼ਲੋਕ ਉੱਥੇ ਐਗਜ਼ਾਮਪਲ ਦੇ ਪੁਆਇੰਟ ਆਫ ਵਿਊ ਚੋਂ ਕੰਮ ਆ ਸਕਦਾ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਵੀ ਇੱਥੇ ਆ ਕੇ ਥੋੜੀ ਜਿਹੀ ਕੰਜੂਸੀ ਨਾ ਕਰੋ ਕਿਤਾਬਾਂ ਨੂੰ ਲੈ ਕੇ, ਆਪਣੀਆਂ ਕਿਤਾਬਾਂ ਜਿਹੜੀਆਂ ਟੈਕਸਟ ਬੁੱਕਸ ਹੈਗੀਆਂ ਨੇ ਉਹ ਮੰਗਵਾ ਲਓ, ਤੇ ਇੱਕ ਮੰਗਵਾਓ ਤੇ ਦੂਸਰਾ ਪੜ੍ਹਨਾ ਸ਼ੁਰੂ ਕਰੋ। ਜੇ ਤੁਸੀਂ ਇਹ ਸੋਚੋਗੇ ਵੀ ਅਸੀਂ ਬਾਅਦ ਚ ਜਾ ਕੇ ਪੜ੍ਹ ਲਾਂਗੇ, ਜਿਵੇਂ ਹੈ ਨਾ ਪ੍ਰੀਲਿਮਸ ਤੋਂ ਬਾਅਦ ਦੇਖਾਂਗੇ, ਬਹੁਤ ਹੀ ਰੋਂਗ ਸਟ੍ਰੈਟਜੀ ਹੋ ਜਾਣੀ ਆ, ਪੜ੍ਹੀਆਂ ਨਹੀਂ ਜਾਣੀਆਂ ਬਾਅਦ ਚ। ਬਾਅਦ ਚ ਤੁਸੀਂ ਪੜ੍ਹੋਗੇ ਫਿਰ ਉੱਦਾਂ ਹੋ ਜਾਣਾ ਵੀ ਬੱਧਾ ਚੱਟੀ ਜੋ ਕੜੇ ਨਾ ਗੁਣ ਨਾ ਉਪਕਾਰ, ਉੱਦਾਂ ਦੀ ਕਹਾਣੀ ਹੋ ਜਾਣੀ ਆ। ਤੁਸੀਂ ਜਲਦੀ ਜਲਦੀ ਪੜ੍ਹੋਗੇ, ਤੁਹਾਨੂੰ ਉਹ ਪੈਰਾਗ੍ਰਾਫ ਯਾਦ ਨਹੀਂ ਰਹਿਣੇ, ਫਿਰ ਤੁਹਾਨੂੰ ਨਾ ਉਹ ਪ੍ਰੋਪਰ ਸਟੋਰੀ ਯਾਦ ਰਹਿਣੀ ਆ, ਨਾ ਉਹਨਾਂ ਦੇ ਕੈਰੈਕਟਰਸ ਯਾਦ ਰਹਿਣੇ ਆ, ਫਿਰ ਤੁਹਾਨੂੰ ਦਿੱਕਤ ਹੋਣੀ ਆ, ਹੈ ਨਾ। ਫਿਰ ਤੁਸੀਂ ਮੈਨੂੰ ਦੋਸ਼ ਦੇਣਾ ਜਾਂ ਕਿਸੇ ਜਿਹੜੇ ਟੀਚਰ ਤੋਂ ਤੁਸੀਂ ਪੜ੍ਹੇ ਹੋ ਤੁਸੀਂ ਉਹਨੂੰ ਕਹੋਗੇ ਵੀ ਤਿਆਰੀ ਨਹੀਂ ਕਰਵਾਈ, ਇਹ ਨਹੀਂ ਕਰਵਾਇਆ। ਇਸ ਕਰਕੇ ਮੈਂ ਹੁਣੇ ਕਹਿ ਰਿਹਾ, ਡੇਲੀ ਇੱਕ ਘੰਟਾ ਜ਼ਿਆਦਾ ਨਹੀਂ, ਇੱਕ ਘੰਟਾ ਚਾਲੀ ਪੰਤਾਲੀ ਮਿੰਟ ਵੀ ਦੇ ਦੋਗੇ ਤਾਂ ਵੀ ਕੰਮ ਚੱਲ ਜਾਣਾ। ਹਾਰਡ ਕਾਪੀ ਦੇ ਫਾਰਮ 'ਚ ਜਾਂ ਹਾਰਡ ਤਰੀਕੇ ਨਾਲ ਤੁਸੀਂ ਕਿਤਾਬਾਂ ਲਓ, ਹੈ ਨਾ, SOFT COPY ਦੇ ਅਕੋਰਡਿੰਗ ਨਾ ਪੜ੍ਹੋ, ਮੰਗਵਾ ਕੇ ਕਿਤਾਬਾਂ ਘਰੇ, ਤੇ ਜਿੱਦਾਂ ਮੈਂ ਤੁਹਾਨੂੰ ਸੀਕੁਐਂਸ ਦੱਸਿਆ ਸੀਗਾ ਵੀ ਤੁਸੀਂ ਪਹਿਲਾਂ ਇਹ ਕਿਤਾਬ ਪੜ੍ਹਨੀ, ਦੂਜੀ ਇਹ ਕਿਤਾਬ ਪੜ੍ਹਨੀ, ਐਦਾਂ ਤੁਸੀਂ ਸਟਾਰਟ ਕਰਕੇ ਚੀਜ਼ਾਂ ਨੂੰ ਕਰ ਸਕਦੇ ਹੋ, ਠੀਕ ਹੈ। ਤੇ ਇਹ ਕਿਤਾਬਾਂ ਨੂੰ ਲੈ ਕੇ ਸਾਡਾ ਇੱਕ ਸਵਾਲ ਤੁਹਾਡੇ ਮਨਾਂ 'ਚ ਇਹ ਵੀ ਰਹਿੰਦਾ, ਮੈਂ ਕਈ ਬੱਚਿਆਂ ਨੂੰ ਦੇਖਿਆ ਵੀ ਹੈਗਾ ਪਰਸਨਲੀ, ਉਹ ਇਹ ਕਹਿੰਦੇ ਆ ਵੀ SOFT COPY ਜਿਹੜੀ ਹੈਗੀ ਆ ਅਸੀਂ ਉਹਦੇ ਨਾਲ ਜਿਹੜਾ ਹੈਗਾ ਟੈਕਸਟ ਬੁੱਕਸ ਨੂੰ ਸਾਰ ਲਈਏ, ਹੈ ਨਾ, ਕਿ SOFT COPY ਪੜ੍ਹਨੀ ਚਾਹੀਦੀ ਹੈ ਜਾਂ ਫਿਰ HARD COPY ਲੈਣੀਆਂ ਜ਼ਰੂਰੀ ਨੇ, ਹੈ ਨਾ। ਕਈ ਬੱਚਿਆਂ ਦੇ ਮਨ 'ਚ ਹੈਗਾ, ਕਈਆਂ ਨੂੰ SOFT COPY ਮਿਲ ਵੀ ਜਾਂਦੀਆਂ ਨੇ, ਭਾਵੇਂ ਸਟੀਕ ਹੋਵੇ ਜਾਂ ਪੰਜਾਬੀ ਲਿਟਰੇਚਰ ਦੀਆਂ ਜਿਹੜੀਆਂ ਟੈਕਸਟ ਬੁੱਕਸ ਨੇ, ਉਹ ਜਿਹੜੀਆਂ ਕਿਤਾਬਾਂ ਨੇ। ਹੁਣ ਦੋ ਕੁ ਮਿੰਟ ਦੇ ਵਿੱਚ ਇਹ ਕਹਾਣੀ ਸਮਝ ਲਿਓ। ਦੇਖੋ ਪਤਾ ਕੀ ਹੈ, ਜਿਹੜਾ ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਨਹੀਂ, ਅਸੀਂ ਇਨਵੈਸਟ ਨਹੀਂ ਕਰਨਾ ਚਾਹੁੰਦੇ, ਵੈਸੇ ਤਾਂ ਮੈਂ ਹਮੇਸ਼ਾ ਹੀ ਤੁਹਾਨੂੰ ਕਿਹਾ ਹੋਇਆ ਵੀ ਦੋ ਚੀਜ਼ਾਂ ਨੂੰ ਲੈ ਕੇ ਕਦੇ ਵੀ ਕੰਜੂਸੀ ਨਹੀਂ ਕਰਨੀ। ਕਿਹੜੀਆਂ ਕਿਹੜੀਆਂ ਦੋ ਚੀਜ਼ਾਂ? ਇੱਕ ਕਿਤਾਬਾਂ ਨੂੰ ਲੈ ਕੇ, ਇੱਕ ਹੈਲਥ ਨੂੰ ਲੈ ਕੇ, ਹੈ ਨਾ? ਜਦੋਂ ਤੁਹਾਨੂੰ ਲੱਗੇ ਵੀ ਇਹ ਕਿਤਾਬ ਬਹੁਤ ਵਧੀਆ ਤੇ ਮੈਂ ਖਰੀਦਣੀ ਆ, ਫਿਰ ਇਹ ਨਹੀਂ ਸੋਚਣਾ ਵੀ ਉਹ ਕਿੰਨੇ ਦੀ ਆ, ਚਾਰ ਸੌ, ਪੰਜ ਸੌ, ਛੇ ਸੌ, ਇਹ ਨਹੀਂ ਸੋਚਣਾ। ਫਿਰ ਕਿਤਾਬ ਖਰੀਦਣ ਵੇਲੇ ਕਦੇ ਨਹੀਂ ਸੋਚਣਾ। ਜਿੰਨਾ ਕੋ ਉਹ ਠੀਕ ਹੈ, ਬਜਟ ਵੀ ਅਲਾਉ ਕਰਨਾ ਚਾਹੀਦਾ, ਪਰ ਮੇਰੇ ਹਿਸਾਬ ਨਾਲ ਕਿਤਾਬਾਂ ਉਨੀਆਂ ਮਹਿੰਗੀਆਂ ਹੈ ਨਹੀਂ ਗੀਆਂ, ਹੈ ਨਾ? ਇੱਕ ਵਾਰੀ ਲੈਣੀਆਂ ਅਸੀਂ, ਵਾਰ-ਵਾਰ ਨਹੀਂ ਲੈਣੀਆਂ। ਦੂਸਰੀ ਗੱਲ ਇਹ ਹੈਗੀ ਆ ਵੀ ਮੰਨ ਲਓ ਜਿਵੇਂ ਤੁਹਾਨੂੰ ਮੈਂ ਕਿਹਾ ਹੈਲਥ ਨੂੰ ਲੈ ਕੇ, ਹੈਲਥ ਨੂੰ ਲੈ ਕੇ ਵੀ ਨਹੀਂ ਕਦੇ ਸੋਚਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਿਰ ਬਾਅਦ ਚ ਪੇ ਕਰਨਾ ਪੈ ਸਕਦਾ। ਸ਼ੁਰੂ ਚ ਅਸੀਂ ਸੋਚਦੇ ਹਾਂ ਅਸੀਂ ਟੈਸਟ ਕਿਉਂ ਕਰਵਾਈਏ, ਅਸੀਂ ਇਹ ਕਿਉਂ ਕਰੀਏ, ਪਰ ਬਾਅਦ ਚ ਲੌਂਗ ਟਰਮ ਚ ਹੋ ਸਕਦਾ ਸਾਨੂੰ ਬਾਅਦ ਚ ਇਹ ਪਤਾ ਲੱਗੇ ਵੀ ਅਸੀਂ ਜੇ ਟਾਈਮ ਨਾਲ ਕਰ ਲੈਂਦੇ ਕੇਅਰ ਤਾਂ ਸ਼ਾਇਦ ਇਹ ਚੀਜ਼ ਉਨੀ ਨਹੀਂ ਵਧਣੀ ਸੀ। ਉਸੇ ਤਰੀਕੇ ਨਾਲ ਤੁਸੀਂ ਕਿਤਾਬਾਂ ਨੂੰ ਲੈ ਕੇ ਨਹੀਂ ਸੋਚਣਾ, ਹੈ ਨਾ? ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਹਾਂ ਸਰ, ਅਸੀਂ ਨਹੀਂ ਪਰਚੇਜ਼ ਕਰਨਾ ਚਾਹੁੰਦੇ ਅਸੀਂ, ਤਾਂ ਫਾਇਦਾ ਤੇ ਨੁਕਸਾਨ ਦੱਸ ਦਿਓ ਤਾਂ ਕਿ ਸਾਨੂੰ ਕਲੀਅਰ ਹੋ ਜਾਏ। ਦੇਖੋ, ਜੇ ਤੁਸੀਂ ਸਿਰਫ SOFT COPY ਤੋਂ ਪੜੋਗੇ, ਹੈ ਨਾ, ਇੱਕ ਤਾਂ ਤੁਹਾਨੂੰ ਪਤਾ ਹੈਗਾ ਵੀ SOFT COPY ਜਾਂ ਤਾਂ ਤੁਸੀਂ ਫੋਨ 'ਚ ਪੜੋਗੇ, ਹੈ ਨਾ, ਮੋਬਾਈਲ 'ਚ ਪੜੋਗੇ, ਜਾਂ ਤੁਸੀਂ ਲੈਪਟਾਪ ਵਗੈਰਾ 'ਚ ਪੜੋਗੇ, ਐਦਾਂ ਹੀ ਆ, ਜਾਂ ਤਾਂ ਸਿਸਟਮ 'ਚ ਪੜੋਗੇ, ਕਿਸੇ ਕੋਲ ਆਈਪੈਡ ਵਗੈਰਾ ਵੀ ਹੋ ਸਕਦਾ, ਐਦਾਂ ਪੜੋਗੇ। ਹੁਣ ਦੇਖੋ, ਉਹਦੇ ਵਿੱਚ ਨਾ ਤੁਹਾਨੂੰ ਵੀ ਪਤਾ ਵੀ ਸਕਰੀਨ ਦੇ ਉੱਤੇ ਕਿਤਾਬਾਂ ਨੂੰ ਪੜ੍ਹਨਾ ਓਨਾ ਈਜ਼ੀ ਨਹੀਂ ਹੈਗਾ। ਅੱਜ ਕੱਲ੍ਹ ਬਹੁਤ ਸਾਰੀਆਂ ਐਪਲੀਕੇਸ਼ਨਸ ਵੀ ਆ ਗਈਆਂ ਨੇ ਜਿਹੜੀਆਂ ਤੁਹਾਨੂੰ ਕਿਤਾਬਾਂ ਇੱਦਾਂ ਰੀਡ ਕਰਨ ਲਈ ਬਹੁਤ ਫ੍ਰੀ 'ਚ ਅਵੇਲੇਬਲ ਕਰਵਾਉਂਦੀਆਂ ਨੇ, ਪਰ ਮੇਰੇ ਹਿਸਾਬ ਨਾਲ ਉਹ ਸਹੀ ਤਰੀਕਾ ਨਹੀਂ ਹੈਗਾ। ਕਿਉਂ? ਅੱਖਾਂ ਦੇ ਪੁਆਇੰਟ ਆਫ View ਤੋਂ ਵੀ ਠੀਕ ਨਹੀਂ ਹੈਗਾ, ਵੈਸੇ ਵੀ ਸਾਰਾ ਦਿਨ ਸਕਰੀਨ ਦੇ ਸਾਹਮਣੇ ਰਹਿੰਦੇ ਹੋ ਤੇ ਕਿਤਾਬਾਂ ਨੂੰ ਸਕਰੀਨ 'ਚ ਪੜ੍ਹਨਾ ਮੇਰੇ ਹਿਸਾਬ ਨਾਲ ਡਿਫਿਕਲਟ ਟਾਸਕ ਹੈਗਾ। ਭਾਵੇਂ ਅਸੀਂ ਕਿੰਨੇ ਵੀ ਅਪਡੇਟਡ ਹੋ ਜਾਈਏ, ਉਹ ਸਾਨੂੰ ਉਹਦਾ ਲਾਸ ਹੀ ਰਹਿਣਾ। ਇੱਕ ਗੱਲ। ਦੂਸਰੀ ਗੱਲ ਇਹ ਹੈਗੀ ਆ ਵੀ ਮੰਨ ਲਓ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਆ, ਉਹ ਇਹ ਆ ਵੀ ਤੁਸੀਂ ਕੁਝ ਚੀਜ਼ਾਂ ਨੂੰ ਅੰਡਰਲਾਈਨ ਵੀ ਕਰਨਾ ਹੁੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਹੈ ਨਾ, ਜਦੋਂ ਮੈਂ ਟੈਕਸਟ ਬੁੱਕਸ ਬਾਰੇ ਦੱਸਿਆ ਸੀ ਵੀ ਕਿਹੜੀ ਚੀਜ਼ ਨੂੰ ਤੁਹਾਨੂੰ ਜਿਹੜਾ ਹੈਗਾ ਅੰਡਰਲਾਈਨ ਕਰਨ ਦੀ ਲੋੜ ਹੈਗੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਤੁਹਾਨੂੰ ਅੰਡਰਲਾਈਨ ਕਰਨ ਦੀ ਲੋੜ ਨਹੀਂ ਹੈਗੀ, ਹੈ ਨਾ, ਉਹ ਮੈਂ ਤੁਹਾਨੂੰ ਆਲਰੇਡੀ ਸਾਰਾ ਕੁਝ ਦੱਸ ਚੁੱਕਿਆ। ਹੁਣ ਮੰਨ ਲਓ ਜੇ ਤੁਸੀਂ ਕੁਝ ਅੰਡਰਲਾਈਨ ਕਰਨਾ, ਫਿਰ ਕਿੱਦਾਂ ਕਰੋਗੇ? ਜਾਂ ਤਾਂ ਉਹਦੇ ਵਿੱਚ ਪੀਡੀਐਫ ਨੂੰ ਐਡਿਟ ਕਰੋਗੇ, ਹੈ ਨਾ, ਐਡਿਟ ਕਰਕੇ ਤੁਸੀਂ ਉਹਦੇ ਵਿੱਚ ਅੰਡਰਲਾਈਨ ਕਰੋਗੇ। ਅੱਜ ਕੱਲ੍ਹ ਟੈਕਨੋਲੋਜੀ ਆ ਗਈ ਆ, ਪਰ ਮੇਰੇ ਹਿਸਾਬ ਨਾਲ ਨਾ ਉਹ ਚੀਜ਼ ਉਨੀ ਕੰਫਰਟੇਬਲ ਨਹੀਂ ਹੈਗੀ ਜਿਹੜੀ ਹਾਰਡ ਕਾਪੀ ਦੇ ਵਿੱਚ ਤੁਸੀਂ ਅੰਡਰਲਾਈਨ ਕਰਦੇ ਹੋ ਜਾਂ hard copy different different colour pen ਦੇ ਯੂਜ਼ ਕਰਦੇ ਹੋ। ਉਹ ਮੇਰੇ ਹਿਸਾਬ ਨਾਲ SOFT COPY ਦੇ ਵਿੱਚ ਉਹ ਚੀਜ਼ ਤਾਂ ਵੀ ਕੰਫਰਟੇਬਲ ਨਹੀਂ ਰਹਿੰਦੀ ਹੈਗੀ। ਤੀਸਰੀ ਚੀਜ਼, ਜਦੋਂ ਅਸੀਂ ਹੱਥ ਦੇ ਵਿੱਚ ਕਿਤਾਬਾਂ ਰੱਖਦੇ ਹਾਂ, ਸਾਨੂੰ ਉਹਨਾਂ ਜਿਹੜਾ ਹੈਗਾ ਜਿੰਨੀ ਰਿਵੀਜ਼ਨ ਦੇ ਵਿੱਚ ਵੀ ਉਨੀ ਪ੍ਰੋਬਲਮ ਨਹੀਂ ਹੁੰਦੀ ਹੈਗੀ, ਪਰ ਕਿਤਾਬਾਂ ਜਿਵੇਂ ਡਿਜੀਟਲ ਫਾਰਮ 'ਚ ਪੜ੍ਹ ਕੇ ਫਿਰ ਉਹਨਾਂ ਨੂੰ ਲੱਗਦਾ ਵੀ ਦੁਬਾਰਾ ਪੜ੍ਹਨਾ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਹੈਕਟਿਕ ਜਿਹਾ ਵਰਕ ਲੱਗਦਾ ਉਹ। ਤੇ ਮੇਰਾ ਪਰਸਨਲ ਸੁਜੈਸ਼ਨ ਤੁਹਾਨੂੰ ਇਹ ਆ, ਤੁਸੀਂ ਆਪਣੀ ਮਰਜ਼ੀ ਦੀ ਗੱਲ ਕਰੋ, ਕੋਈ ਪ੍ਰੋਬਲਮ ਨਹੀਂ, ਪਰ ਮੇਰਾ ਪਰਸਨਲ ਸੁਜੈਸ਼ਨ ਇਹ ਹੈਗਾ ਵੀ ਜ਼ਿਆਦਾ ਨਹੀਂ ਹੈਗੀਆਂ, ਗਿਆਰਾਂ ਕਿਤਾਬਾਂ ਨੇ ਤੇ ਜਿਹੜਾ ਹੈਗਾ ਸਟੀਕ ਦੀਆਂ ਕਿਤਾਬਾਂ ਨੇ, ਕੁਝ ਜ਼ਿਆਦਾ ਲੈਣ ਦੇਣ ਵੱਡਾ ਕੰਮ ਨਹੀਂ ਹੈਗਾ, ਹੈ ਨਾ। ਜਿੱਥੇ ਤੱਕ ਮੈਨੂੰ ਲੱਗਦਾ ਦੋ ਢਾਈ ਹਜ਼ਾਰ ਦੀਆਂ ਕਿਤਾਬਾਂ ਨੇ ਸਾਰੀਆਂ, ਤੇ ਉਹ ਤੁਸੀਂ ਐਟਲੀਸਟ ਜ਼ਰੂਰ ਪਰਚੇਸ ਕਰ ਲਓ। ਉਹਦੇ ਨਾਲ ਉਹਨੂੰ ਲੈ ਕੇ ਜ਼ਿਆਦਾ ਨਾ ਸੋਚੋ।
ਤੇ ਕਿਤਾਬਾਂ ਆਪਣੇ ਕੋਲ ਰੱਖੋ, ਕਿਉਂਕਿ ਕਿਤਾਬਾਂ ਤੁਹਾਡੇ ਕੋਲ ਰਹਿਣੀਆਂ ਨੇ ਨਾ, ਫਿਰ ਤੁਸੀਂ ਜਿਵੇਂ ਜੋ ਵੀ ਫਟਾਫਟ ਤੁਸੀਂ ਪੜ੍ਹਨ ਦੇ ਵਿੱਚ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋਣੀ, ਰਿਵੀਜ਼ਨ 'ਚ ਵੀ ਪ੍ਰੋਬਲਮ ਨਹੀਂ ਹੋਣੀ, ਅੰਡਰਲਾਈਨ ਕਰਨਾ ਕੁਛ ਟਾਸਕ ਨੂੰ ਉਹਦੇ 'ਚ ਵੀ ਪ੍ਰੋਬਲਮ ਨਹੀਂ ਹੋਣੀ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਅਸੀਂ ਸਟੀਕ ਪੜਾਂਗੇ ਨਾ, ਸਟੀਕ ਪੜਾਂਗੇ, ਉਹਦੇ ਵਿੱਚ ਕਈ ਸਾਰੇ ਸ਼ਲੋਕ ਹੋਣੇ ਬਾਬਾ ਫਰੀਦ ਜੀ ਦੇ ਜਿਹੜੇ ਨੈਤਿਕ ਮੁੱਲ ਵਿਧਾਨ ਨਾਲ ਜੁੜੇ ਹੋਣੇ ਆ। ਕਈ ਫਰੀਦ ਸ਼ਲੋਕ ਇਦਾਂ ਦੇ ਹੋਣੇ ਆ ਜਿਹੜੇ ਮੌਤ ਦੀ ਅਟਲਤਾ ਨੂੰ ਬਿਆਨ ਕਰਨਗੇ, ਕਈ ਸ਼ਲੋਕ ਇਦਾਂ ਦੇ ਹੋਣਗੇ ਜਿਹੜੇ ਪੰਜਾਬੀ ਸੱਭਿਆਚਾਰ ਦੀ ਗੱਲ ਕਰਨਗੇ, ਹੈਨਾ। ਤੇ ਇਹ ਫਿਰ ਉਹ ਉਹਦੇ ਵਿੱਚ ਤੁਸੀਂ ਨੋਟ ਕਰਦੇ ਜਾਓਗੇ ਵੀ ਇਹ ਸ਼ਲੋਕ ਉੱਥੇ ਕੰਮ ਆ ਸਕਦਾ, ਇਹ ਸ਼ਲੋਕ ਉੱਥੇ ਐਗਜ਼ਾਮਪਲ ਦੇ ਪੁਆਇੰਟ ਆਫ ਵਿਊ ਚੋਂ ਕੰਮ ਆ ਸਕਦਾ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਵੀ ਇੱਥੇ ਆ ਕੇ ਥੋੜੀ ਜਿਹੀ ਕੰਜੂਸੀ ਨਾ ਕਰੋ ਕਿਤਾਬਾਂ ਨੂੰ ਲੈ ਕੇ। ਆਪਣੀਆਂ ਕਿਤਾਬਾਂ ਜਿਹੜੀਆਂ ਟੈਕਸਟ ਬੁੱਕਸ ਹੈਗੀਆਂ ਨੇ ਉਹ ਮੰਗਵਾ ਲਓ, ਤੇ ਇੱਕ ਮੰਗਵਾਓ ਤੇ ਦੂਸਰਾ ਪੜ੍ਹਨਾ ਸ਼ੁਰੂ ਕਰੋ। ਜੇ ਤੁਸੀਂ ਇਹ ਸੋਚੋਗੇ ਵੀ ਅਸੀਂ ਬਾਅਦ ਚ ਜਾ ਕੇ ਪੜ੍ਹ ਲਾਂਗੇ, ਜਿਵੇਂ ਹੈ ਨਾ ਪ੍ਰੀਲਿਮਸ ਤੋਂ ਬਾਅਦ ਦੇਖਾਂਗੇ, ਬਹੁਤ ਹੀ ਰੋਂਗ ਸਟ੍ਰੈਟਜੀ ਹੋ ਜਾਣੀ ਆ, ਪੜ੍ਹੀਆਂ ਨਹੀਂ ਜਾਣੀਆਂ ਬਾਅਦ ਚ। ਬਾਅਦ ਚ ਤੁਸੀਂ ਪੜ੍ਹੋਗੇ ਫਿਰ ਉਦਾਂ ਹੋ ਜਾਣਾ ਵੀ ਬੱਧਾ ਚੱਟੀ ਜੋਕੜੇ ਨਾ ਗੁਣ ਨਾ ਉਪਕਾਰ, ਉਦਾਂ ਦੀ ਕਹਾਣੀ ਹੋ ਜਾਣੀ ਆ। ਤੁਸੀਂ ਜਲਦੀ ਜਲਦੀ ਪੜ੍ਹੋਗੇ, ਤੁਹਾਨੂੰ ਉਹ ਪੈਰਾਗ੍ਰਾਫ ਯਾਦ ਨਹੀਂ ਰਹਿਣੇ, ਫਿਰ ਤੁਹਾਨੂੰ ਨਾ ਉਹ ਪ੍ਰੋਪਰ ਸਟੋਰੀ ਯਾਦ ਰਹਿਣੀ ਆ, ਨਾ ਉਹਨਾਂ ਦੇ ਕੈਰੈਕਟਰਸ ਯਾਦ ਰਹਿਣੇ ਆ, ਫਿਰ ਤੁਹਾਨੂੰ ਦਿੱਕਤ ਹੋਣੀ ਆ, ਹੈ ਨਾ। ਫਿਰ ਤੁਸੀਂ ਮੈਨੂੰ ਦੋਸ਼ ਦੇਣਾ ਜਾਂ ਕਿਸੇ ਜਿਹੜੇ ਟੀਚਰ ਤੋਂ ਤੁਸੀਂ ਪੜ੍ਹੇ ਹੋ ਤੁਸੀਂ ਉਹਨੂੰ ਕਹੋਗੇ ਵੀ ਤਿਆਰੀ ਨਹੀਂ ਕਰਵਾਈ, ਇਹ ਨਹੀਂ ਕਰਵਾਇਆ। ਇਸ ਕਰਕੇ ਮੈਂ ਹੁਣੇ ਕਹਿ ਰਿਹਾ, ਡੇਲੀ ਇੱਕ ਘੰਟਾ ਜ਼ਿਆਦਾ ਨਹੀਂ, ਇੱਕ ਘੰਟਾ ਚਾਲੀ ਪੰਤਾਲੀ ਮਿੰਟ ਵੀ ਦੇ ਦੋਗੇ ਤਾਂ ਵੀ ਕੰਮ ਚੱਲ ਜਾਣਾ। ਹਾਰਡ ਕਾਪੀ ਦੇ ਫਾਰਮ 'ਚ ਜਾਂ ਹਾਰਡ ਤਰੀਕੇ ਨਾਲ ਤੁਸੀਂ ਕਿਤਾਬਾਂ ਲਓ, ਹੈ ਨਾ, SOFT COPY ਦੇ ਅਕੋਰਡਿੰਗ ਨਾ ਪੜ੍ਹੋ, ਮੰਗਵਾ ਕੇ ਕਿਤਾਬਾਂ ਘਰੇ, ਤੇ ਜਿੱਦਾਂ ਮੈਂ ਤੁਹਾਨੂੰ ਸੀਕੁਐਂਸ ਦੱਸਿਆ ਸੀਗਾ ਵੀ ਤੁਸੀਂ ਪਹਿਲਾਂ ਇਹ ਕਿਤਾਬ ਪੜ੍ਹਨੀ, ਦੂਜੀ ਇਹ ਕਿਤਾਬ ਪੜ੍ਹਨੀ, ਐਦਾਂ ਤੁਸੀਂ ਸਟਾਰਟ ਕਰਕੇ ਚੀਜ਼ਾਂ ਨੂੰ ਕਰ ਸਕਦੇ ਹੋ, ਠੀਕ ਹੈ। ਤੇ ਇਹ ਕਿਤਾਬਾਂ ਨੂੰ ਲੈ ਕੇ ਸਾਡਾ ਜਿਹੜਾ ਡਾਊਟ ਸੀਗਾ ਅਸੀਂ ਕਲੀਅਰ ਕਰ ਲਿਆ। ਹੁਣ ਤੁਸੀਂ ਲਿਖੋ ਇਹਦੇ ਵਿੱਚ, ਉਹਨਾਂ ਅਨੁਸਾਰ।